ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ, ਜੇ ਗਾਹਾਂ ਜ਼ਮੀਨ ਹੀ ਨਾ ਮਿਲੀ, ਉਹ 5 ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਅਸੀਂ ਕਾਰਖਾਨਾ ਖੋਲ ਲਈਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ? ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ, ਮੈਂਡ ਵਰਗੇ ਦੀ, ਕੋਈ ਹੋਰ ਕਿਸੇ ਆਹ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ, ਇਹਨਾਂ ਦੀ ਗੱਲ ਕੀਤੀ ਹੁੰਦੀ, ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ। ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਤੁਹਾਡਾ ਆਹ ਹਿੱਕ ਤੇ ਕਿੱਲ ਗੱਡਤਾ ਓਏ, ਆਹ 50-60 ਹਜ਼ਾਰ ਏਕੜ ਤੁਹਾਡੀ ਜ਼ਮੀਨ ਰੋਕ ਲਈ, ਤੁਹਾਡੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ 'ਚ ਰੋਕਣ ਜਾ ਰਹੇ ਆ, ਤੁਹਾਡੀਆਂ ਅਰਬਨ ਅਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ। ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ, ਤੁਹਾਡੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ, ਸਾਂਝਾ ਨਹੀਂ ਕਰੋਗੇ, ਨਹੀਂ ਵਿਰੋਧ ਕਰੋਗੇ, ਨਹੀਂ ਰੌਲਾ ਪਾਓਗੇ। ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ, ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ, ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ 'ਚ ਦੇਖਣਾ ਤੇ ਸੁਣਨਾ ਹੈ। ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ, ਸਾਡੀਆਂ ਨਸਲਾਂ ਦੀ ਗੱਲ ਕਰੇ, ਸਾਡੀਆਂ ਫਸਲਾਂ ਦੀ ਗੱਲ ਕਰੇ, ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ, ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ, ਅਸੀਂ ਉਹ ਨਹੀਂ ਸੁਣਨਾ। ਸਾਡੀ ਕੋਈ ਬੋਲੀ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਇਤਿਹਾਸ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਇਹ ਸੁਣਨਾ ਤਾਂ ਗੰਦ ਸੁਣਨਾ। ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਗੰਦੀਆਂ, ਲੁੱਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ, ਅੱਗੇ ਧੱਕਦੇ ਆ ਸਮਾਜ 'ਚ ਵੀ ਇਹ ਲੈ ਦੇਖੋ। ਉਹ ਕੌਣ ਲੋਕ ਨੇ? ਉਹ ਬਲੈਤੋਂ ਆਏ ਹੋਏ ਲੋਕ ਨੇ? ਉਹ ਗੋਰੇ ਨੇ? ਉਹ ਕਾਲੇ ਨੇ? ਉਹ ਸਾਡੇ ਹੀ ਲੋਕ ਨੇ। ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਹੁੰਚਾਉਣਾ ਵੀ ਘਰ ਘਰ ਪਹੁੰਚਾ ਦਈਏ ਗੱਲਾਂ ਨੂੰ। ਆ ਪਹੁੰਚਾ ਦੋਗੇ ਗੱਲ ਤੇ ਲੜੋਗੇ ਇਹਨਾਂ ਗੱਲਾਂ ਖਾਤਰ, ਵਿਰੋਧ ਕਰੋਗੇ, ਇਕੱਠੇ ਹੋਵੋਗੇ? ਮਤਲਬ ਹੀ ਨਹੀਂ। ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢਿੱਡ ਦਾ, ਤੁਹਾਡਾ ਰਹਿ ਗਿਆ ਢਿੱਡ ਦੇ ਸਕੇ ਰਹਿ ਗਏ। ਤੁਹਾਡੇ ਲਈ ਧਰਤੀ, ਪਾਣੀ, ਤੁਹਾਡੇ 15 ਸਾਲ ਦੇ ਬੱਚਾ ਸਾਡੇ ਲਈ ਕੋਈ ਮਤਲਬ ਨਹੀਂ। ਪਾਣੀ ਜ਼ਹਿਰ ਪਾਤੀ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਬੋਲੀ ਮਾਰੀ ਜਾ ਰਹੇ ਆ, ਇਤਿਹਾਸ ਕਿਤਾਬਾਂ ਚੋਂ ਬਦਲੀ ਜਾਂਦੇ ਆ, ਨਿਸ਼ਾਨੀਆਂ ਤੁਹਾਡੀਆਂ ਇਤਿਹਾਸ ਦੀਆਂ ਢਾਹ ਢੇਰੀ ਕਰਤੀਆਂ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਾਨੂੰ ਤਾਂ ਇਕੱਲਾ ਢਿੱਡ ਚਾਹੀਦਾ, ਪੈਸਾ ਮਿਲ ਜੇ, ਢਿੱਡ ਭਰ ਜੇ, ਬਸ। ਖਾ ਲਿਆ, ਪੀ ਲਿਆ, ਗੱਡੀ ਚੱਕੀ, ਉਧਰ ਨੂੰ ਤੁਰ ਗਏ, ਇੱਧਰ ਨੂੰ ਤੁਰ ਗਏ। ਹੱਕ ਦੀ ਗੱਲ ਹੁੰਦੀ ਆ, ਸੱਚ ਦੀ ਗੱਲ ਹੁੰਦੀ ਆ, ਕੋਈ ਆ ਕੇ ਖੜਦਾ? ਕੋਈ ਨਹੀਂ ਖੜਦਾ ਇੱਥੇ ਆ ਕੇ। ਸੋ ਰੱਬ ਦਾ ਵਾਸਤਾ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਕੇ ਝੋਲੀ 'ਚ ਪਾ ਲਓ। ਹਲੇ ਵੀ ਪੰਜਾਬ ਲਈ ਖੜ ਜਾਓ। ਪੰਜਾਬ ਦੇ ਲੋਕੋ, ਸੁਣੋ, ਇੰਨੀ ਅਪੀਲ ਆ, ਆਹ ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਵੀ ਕਿਵੇਂ ਇਹ ਭਗਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ। ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ, ਜੋ ਇਹ ਨੌਕਰੀਆਂ 'ਚ ਕਰ ਰਿਹਾ, ਤੁਹਾਡੀਆਂ ਜ਼ਮੀਨਾਂ ਦੱਬਣ 'ਚ ਕਰ ਰਿਹਾ, ਬਹੁਤ ਵੱਡੀ ਗਦਾਰੀ ਕਰ ਰਿਹਾ। ਸੋ ਇਹਨੂੰ ਮੂੰਹ ਤੋੜ ਜਵਾਬ ਦਿਓ। ਲੁਧਿਆਣੇ ਦੀਆਂ ਚੋਣਾਂ ਨੇ, ਉੱਥੇ ਸਵਾਲ ਪੁੱਛੋ। ਆਹ ਸਾਰੇ ਇਹਨਾਂ ਦੇ ਫਿਰਦੇ 90 92 ਜਿਹੜੇ ਆ ਗੂੰਗੇ, ਜਿਹੜੇ ਇਹਨਾਂ ਦੇ ਬੋਲੇ ਆ ਕਬੂਤਰ ਆ ਇਹਨਾਂ ਦੇ ਫਿਰਦੇ ਆ ਨਾ ਉੱਥੇ, ਐ ਵੋਟਾਂ ਮੰਗਦੇ, ਹੱਥ ਬੰਨ੍ਹਦੇ ਫਿਰਦੇ। ਤੁਸੀਂ ਫਿਰਦੇ ਰਹੋ, ਕੋਈ ਕਮਲ ਭਾਬੀ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਟੈਂਪੂਆਂ ਮਗਰ, ਕੋਈ ਨਚਾਰਾਂ ਮਗਰ, ਕੋਈ ਤਮਾਸ਼ਬੀਨਾਂ ਮਗਰ, ਤੇ ਅਗਲੇ ਤੁਹਾਡੀ ਹਿੱਕ ਤੇ ਕਿੱਲ ਠੋਕ ਰਹੇ, ਹਿੱਕ ਤੇ ਕਿੱਲ ਠੋਕ ਰਹੇ ਆ। ਆਹ ਦਿਖਾ ਮਾੜਾ ਜਿਹਾ, ਆਹ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਜੀ, ਜਿਹੜਾ 60,000, 55 ਤੋਂ 60,000 ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ, ਉਹ 55 ਤੋਂ 60,000 ਏਕੜ ਆ ਥੋੜੇ ਰੁਕ ਚੁੱਕੀ ਹੈ ਇਹਦੇ ਵਿੱਚ, ਸੜਕਾਂ ਦੇ ਵਿੱਚ। ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ 'ਚ। ਧਿਆਨ ਦਿਓ ਪੰਜਾਬੀਓ, ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਅਸਟੇਟਾਂ ਬਣਾ ਰਿਹਾ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ 50 ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਈਆ ਮਿਲਦਾ ਕਿੱਲੇ ਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ, ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ, ਜੇ ਗਾਹਾਂ ਜ਼ਮੀਨ ਹੀ ਨਾ ਮਿਲੀ, ਉਹ 5 ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਅਸੀਂ ਕਾਰਖਾਨਾ ਖੋਲ ਲਈਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ? ਚੈਨਲ ਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣ। ਉਹ ਪੁਲਿਸ ਨੇ ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਨਾਲ ਵਾਲੇ ਕੋਲੇ ਕਿਹੜਾ ਕੰਮ ਹੀ ਨਹੀਂ, ਭਗਵੰਤ ਨੇ ਖੂੰਜੇ ਲਾਇਆ ਹੋਇਆ, ਉਹਨਾਂ ਨੇ ਪੜ੍ਹਦੇ ਪਰ ਹਿੰਦੀ 'ਚ ਛਾਪਣਗੇ। ਇਹ ਤਾਂ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ 'ਚ ਕਰ ਗਏ, ਨੀਂਹ ਪੱਥਰ ਰੱਖ ਗਿਆ ਸੀਗਾ। ਮੈਂ ਜਿਵੇਂ ਤੁਹਾਨੂੰ ਪਹਿਲੇ ਕਹਿ ਰਿਹਾ, ਜ਼ਮੀਨਾਂ ਤੁਹਾਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ। ਤੁਹਾਡੀਆਂ ਨੌਕਰੀਆਂ ਦੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ। ਆਹ ਸਹਿਕਾਰੀ ਖੰਡ ਮਿੱਲ ਦੇ ਵਿੱਚ 166 ਪੋਸਟਾਂ ਕੱਢੀਆਂ ਸਰਕਾਰ ਨੇ, ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ, ਵਿਰੋਧ ਹੋਇਆ, ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਇਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ? ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ, ਜੋ ਸਾਰੀਆਂ ਅਸਾਮੀਆਂ ਲਈ ਉਹ ਲੋੜੀਂਦਾ ਹੁੰਦਾ, ਉਹ ਖਤਮ ਹੀ ਕਰਤਾ। ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ, ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ, ਥੋੜ੍ਹੀਆਂ ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ 'ਚ ਕਰਤਾ, ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ। ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਉਹਦੇ ਕੋਲ ਆ, ਕੈਪਟਨ ਸਰਕਾਰ ਵੇਲੇ ਦਾ। 5 ਸਾਲ ਉਹਦਾ ਠੇਕਾ ਪੂਰਾ ਵੀ ਹੋ ਗਿਆ, ਪਰ ਇਹ ਸਰਕਾਰ ਨੇ ਉਹਦਾ ਠੇਕਾ ਹਲੇ ਖਤਮ ਨਹੀਂ ਕੀਤਾ। ਕਿਉਂ ਬਈ? ਪੰਜਾਬ ਕੋਲੇ ਕਿੰਨੇ ਅਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ, ਪਰ TCS ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ। ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ, ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਹੈ। ਤੁਸੀਂ ਹੋਰ ਦੇਖੋ, 10 ਨੰਬਰ ਦੀ ਪੰਜਾਬੀ ਹੈ। ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ DGP ਨੂੰ ਲਿਖਿਆ, ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਾਤਾਂ ਦਾ। 10 ਨੰਬਰ ਦੀ ਪੰਜਾਬੀ ਹੈ, ਪੰਜਾਬੀ ਭਾਸ਼ਾ ਦੀ ਦਰਜਾਬੰਦੀ ਹੈ, ਉਹ 10% ਹੈ। ਤੁਸੀਂ ਦੇਖੋਗੇ ਹਰਿਆਣੇ 'ਚ 30% ਹੈ, ਯੂਪੀ 'ਚ 40% ਹੈ, ਮਹਾਰਾਸ਼ਟਰ 'ਚ 50% ਹੈ, ਰਾਜਸਥਾਨ 60% ਹੈ।
ਇੱਥੇ 10% ਆ ਪੰਜਾਬ ਦੇ ਵਿੱਚ। ਕਾਰਨ ਬਿਲਕੁਲ ਸਾਫ਼ ਹੈ ਵੀ ਤੁਹਾਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਤੁਹਾਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਣੀ ਹੈ, ਇਹ ਸਾਰੀਆਂ ਸਾਜ਼ਿਸ਼ਾਂ ਹੋ ਰਹੀਆਂ, ਇਹੀ ਕਲਪਦੇ ਆ ਰਹੇ ਆ। ਮੈਂ ਫੇਰ ਕਹਿੰਦਾ, ਤੁਸੀਂ ਫੇਰ ਉਹੀ ਲੁੱਚਪਣਿਆਂ ਮਗਰ ਤੁਰੇ ਫਿਰਦੇ ਹੋ, ਤਮਾਸ਼ਬੀਨ ਬਣ ਕੇ ਨਜ਼ਾਰੇ ਲੈਂਦੇ ਹੋ, ਸਵਾਦ ਲੈਂਦੇ ਹੋ। ਆਹ ਕਹਾਣੀਆਂ ਹੋ ਰਹੀਆਂ, ਇਹਨਾਂ ਨੂੰ ਸੁਣਨ ਨੂੰ ਕੋਈ ਤਿਆਰ ਨਹੀਂ। ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ, ਮੈਂਡ ਵਰਗੇ ਦੀ, ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ, ਇਹਨਾਂ ਦੀ ਗੱਲ ਕੀਤੀ ਹੁੰਦੀ, ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ। ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਤੁਹਾਡਾ ਆਹ ਹਿੱਕ ਤੇ ਕਿੱਲ ਗੱਡਤਾ ਓਏ, ਆਹ 50-60 ਹਜ਼ਾਰ ਏਕੜ ਤੁਹਾਡੀ ਜ਼ਮੀਨ ਰੋਕ ਲਈ, ਤੁਹਾਡੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ 'ਚ ਰੋਕਣ ਜਾ ਰਹੇ ਆ, ਤੁਹਾਡੀਆਂ ਅਰਬਨ ਅਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ। ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ, ਤੁਹਾਡੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ, ਸਾਂਝਾ ਨਹੀਂ ਕਰੋਗੇ, ਨਹੀਂ ਵਿਰੋਧ ਕਰੋਗੇ, ਨਹੀਂ ਰੌਲਾ ਪਾਓਗੇ, ਸਾਨੂੰ ਪਰਵਾਹ ਹੀ ਕੋਈ ਨਹੀਂ। ਰੱਬ ਦਾ ਵਾਸਤਾ ਪੰਜਾਬੀਓ, ਆਪਣੇ ਆ ਖੋਪੜ ਤੋਂ, ਆਪਣੇ ਮਗਜ, ਆਪਣੇ ਦਿਮਾਗ ਤੋਂ, ਅਕਲ ਤੋਂ ਕੰਮ ਲਓ। ਇਹ ਸਾਜ਼ਿਸ਼ਾਂ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ, ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ। ਇਹ ਸਾਰੇ ਜਿੰਨੇ ਆ ਤੁਹਾਡੇ ਭਗਵੰਤ ਵਰਗੇ ਆ, ਆਹ ਜਿੰਨੇ ਤੁਹਾਡੇ ਪਹਿਲਾਂ ਵਾਲੇ ਰਹੇ ਆ, ਬਾਦਲ, ਕੈਪਟਨ ਸਾਰੇ, ਜਿੰਨੇ ਤੁਹਾਡੇ ਹੋਰ ਇੱਥੇ ਮਾਰਦੇ ਫਿਰਦੇ ਆ ਫੰਗ ਵੀ ਅਸੀਂ ਆ ਜਾਂਗੇ, ਇਹ ਸਾਰੇ ਇਹ ਕਿੱਲ ਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾਂ ਜਿਹੜਾ ਮਾੜਾ ਮੋਟਾ ਬਚਿਆ ਉਹ ਵੀ ਖਤਮ ਕਰ ਦਿਓ। ਪਰ ਤੁਸੀਂ ਨਹੀਂ ਇਹਨਾਂ ਗੱਲਾਂ ਵੱਲ ਆਉਣਾ, ਕਿਉਂ ਸਾਡਾ ਦਿਮਾਗ ਹੀ ਨਹੀਂ। ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ, ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ, ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ 'ਚ ਦੇਖਣਾ ਤੇ ਸੁਣਨਾ ਹੈ। ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ, ਸਾਡੀਆਂ ਨਸਲਾਂ ਦੀ ਗੱਲ ਕਰੇ, ਸਾਡੀਆਂ ਫਸਲਾਂ ਦੀ ਗੱਲ ਕਰੇ, ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ, ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ, ਅਸੀਂ ਉਹ ਨਹੀਂ ਸੁਣਨਾ। ਸਾਡੀ ਕੋਈ ਬੋਲੀ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਇਤਿਹਾਸ ਦੀ ਗੱਲ ਕਰੇ, ਅਸੀਂ ਨਹੀਂ ਸੁਣਨੀ। ਇਹ ਸੁਣਨਾ ਤਾਂ ਗੰਦ ਸੁਣਨਾ। ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਗੰਦੀਆਂ, ਲੁੱਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ, ਅੱਗੇ ਧੱਕਦੇ ਆ ਸਮਾਜ 'ਚ ਵੀ ਇਹ ਲੈ ਦੇਖੋ। ਉਹ ਕੌਣ ਲੋਕ ਨੇ? ਉਹ ਵਲੈਤੋਂ ਆਏ ਹੋਏ ਲੋਕ ਨੇ? ਉਹ ਗੋਰੇ ਨੇ? ਉਹ ਕਾਲੇ ਨੇ? ਉਹ ਸਾਡੇ ਹੀ ਲੋਕ ਨੇ। ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਹੁੰਚਾਉਣਾ ਵੀ ਘਰ ਘਰ ਪਹੁੰਚਾ ਦਈਏ ਗੱਲਾਂ ਨੂੰ। ਆ ਪਹੁੰਚਾ ਦੋਗੇ ਗੱਲ ਤੇ ਲੜੋਗੇ ਇਹਨਾਂ ਗੱਲਾਂ ਖਾਤਰ, ਵਿਰੋਧ ਕਰੋਗੇ, ਇਕੱਠੇ ਹੋਵੋਗੇ, ਮਤਲਬ ਹੀ ਨਹੀਂ। ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢਿੱਡ ਦਾ, ਤੁਹਾਡਾ ਰਹਿ ਗਿਆ, ਢਿੱਡ ਦੇ ਸਕੇ ਰਹਿ ਗਏ। ਤੁਹਾਡੇ ਲਈ ਧਰਤੀ, ਪਾਣੀ, ਤੁਹਾਡੇ 15 ਸਾਲ ਦੇ ਬੱਚੇ ਸਾਡੇ ਲਈ ਕੋਈ ਮਤਲਬ ਨਹੀਂ। ਪਾਣੀ ਜ਼ਹਿਰ ਪਾਤੀ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਬੋਲੀ ਮਾਰੀ ਜਾ ਰਹੇ ਆ, ਇਤਿਹਾਸ ਕਿਤਾਬਾਂ ਚੋਂ ਬਦਲੀ ਜਾਂਦੇ ਆ, ਨਿਸ਼ਾਨੀਆਂ ਤੁਹਾਡੀਆਂ ਇਤਿਹਾਸ ਦੀਆਂ ਢਾਹ ਢੇਰੀ ਕਰਤੀਆਂ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਾਨੂੰ ਤਾਂ ਇਕੱਲਾ ਢਿੱਡ ਚਾਹੀਦਾ, ਪੈਸਾ ਮਿਲ ਜੇ, ਢਿੱਡ ਭਰ ਜੇ, ਬਸ। ਖਾ ਲਿਆ, ਪੀ ਲਿਆ, ਗੱਡੀ ਚੱਕੀ, ਉਧਰ ਨੂੰ ਤੁਰ ਗਏ, ਇੱਧਰ ਨੂੰ ਤੁਰ ਗਏ। ਹੱਕ ਦੀ ਗੱਲ ਹੁੰਦੀ ਆ, ਸੱਚ ਦੀ ਗੱਲ ਹੁੰਦੀ ਆ, ਕੋਈ ਆ ਕੇ ਖੜਦਾ? ਕੋਈ ਨਹੀਂ ਖੜਦਾ ਇੱਥੇ ਆ ਕੇ।
ਸੋ ਰੱਬ ਦਾ ਵਾਸਤਾ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਕੇ ਝੋਲੀ 'ਚ ਪਾ ਲਓ। ਹਲੇ ਵੀ ਪੰਜਾਬ ਲਈ ਖੜ ਜਾਓ ਪੰਜਾਬ ਦੇ ਲੋਕੋ। ਸੁਣੇ ਇੰਨੀ ਅਪੀਲ ਆ, ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਵੀ ਕਿਵੇਂ ਇਹ ਭਗਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ। ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ, ਜੋ ਇਹ ਨੌਕਰੀਆਂ 'ਚ ਕਰ ਰਿਹਾ, ਤੁਹਾਡੀਆਂ ਜ਼ਮੀਨਾਂ ਦੱਬਣ 'ਚ ਕਰ ਰਿਹਾ, ਬਹੁਤ ਵੱਡੀ ਗਦਾਰੀ ਕਰ ਰਿਹਾ। ਸੋ ਇਹਨੂੰ ਮੂੰਹ ਤੋੜ ਜਵਾਬ ਦਿਓ। ਲੁਧਿਆਣੇ ਦੀਆਂ ਚੋਣਾਂ ਨੇ, ਉੱਥੇ ਸਵਾਲ ਪੁੱਛੋ। ਆ ਸਾਰੇ ਇਹਨਾਂ ਦੇ ਫਿਰਦੇ 90 92 ਜਿਹੜੇ ਆ ਗੂੰਗੇ, ਜਿਹੜੇ ਇਹਨਾਂ ਦੇ ਬੋਲੇ ਆ ਕਬੂਤਰ ਆ ਇਹਨਾਂ ਦੇ ਫਿਰਦੇ ਆ ਨਾ ਉੱਥੇ, ਐ ਵੋਟਾਂ ਮੰਗਦੇ, ਹੱਥ ਬੰਨ੍ਹਦੇ ਫਿਰਦੇ।